ਤਾਂ bullet ਦੇ ਪਟਾਕੇ ਪਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਦਰਅਸਲ moga ਪੁਲਿਸ ਸਖਤ ਹੋ ਗਈ ਹੈ। moga ਪੁਲਿਸ ਨੇ bullet ਦੇ ਪਟਾਕੇ ਪਾਉਣ ਵਾਲਿਆਂ ਦੇ ਮੋਟੇ ਚਲਾਨ ਕੱਟੇ ਨੇ। ਇਸ ਮੌਕੇ ਵੀਹ ਦੇ ਕਰੀਬ ਬੁਲਟਾਂ ਦੇ ਸਲੈਂਸਰ ਹਥੌੜੇ ਦੀ ਮਦਦ ਦੇ ਨਾਲ ਮੌਕੇ ਤੇ ਹੀ ਤਬਾਹ ਕੀਤੇ ਗਏ। ਗੱਲਬਾਤ ਦੌਰਾਨ ਪੁਲਿਸ ਅਫਸਰ ਨੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ bullet ਦੇ ਪਟਾਕੇ ਮਾਰਨ ਵਾਲਿਆਂ ਤੋਂ ਲੋਕ ਕਾਫੀ ਪਰੇਸ਼ਾਨ ਸਨ, ਜਿਸ ਬਾਰੇ ਪੁਲਿਸ ਨੂੰ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਹੁਣ ਸ਼ੁਰੂ ਸ਼ਹਿਰ ਦੇ ਵਿੱਚ ਹੋ ਚੁੱਕੀ ਹੈ। ਤਾਂ ਪਟਾਕੇ ਮਾਰਨ ਵਾਲਿਆਂ ਦੇ ਮੋਟੇ ਚਲਾਨ ਕੱਟੇ ਗਏ ਆ। ਹਾਲਾਂਕਿ ਤਕਰੀਬਨ ਵੀਹ bullet ਅਜਿਹੇ ਜਿਨ੍ਹਾਂ ਦੇ ਸਲੈਂਸਰ ਮੌਕੇ ਤੇ ਹੀ ਹਥੌੜੇ ਮਾਰ ਕੇ ਤਬਾਹ ਕਰ ਦਿੱਤੇ ਗਏ। ਤਾਂ ਪੁਲਿਸ ਲਗਾਤਾਰ ਸ਼ਹਿਰ ਦੇ ਵਿੱਚ ਸਰਗਰਮ ਹੈ। ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। Bullet ਚਾਲਕਾਂ ਤੇ ਐਕਸ਼ਨ ਹੋਇਆ ਜੋ ਸ਼ਹਿਰ ਦੇ ਵਿੱਚ ਪਟਾਕੇ ਮਰਵਾਉਂਦੇ ਨੇ। ਤਾਂ ਪਟਾਕੇ ਮਾਰਨ ਵਾਲਿਆਂ ਦੀ ਖੈਰ ਨਹੀਂ ਹੈ, ਕਿਉਂਕਿ moga ਪੁਲਿਸ ਪੂਰੇ ਤਰੀਕੇ ਨਾਲ ਐਕਸ਼ਨ ਮੋਡ ਦੇ ਵਿੱਚ ਹੈ। ਤਾਂ ਹੁਣ ਜੋ ਸ਼ਹਿਰ ਦੇ ਵਿੱਚ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਜਾ ਰਿਹਾ ਹੈ।
ਸ਼ਹਿਰ ਦੇ ਚੌਂਕਾਂ ਦੇ ਵਿੱਚ ਜਾ ਕੇ ਅਲੱਗ-ਅਲੱਗ ਥਾਵਾਂ ਤੇ ਇਹ ਜਿਹੜਾ ਟ੍ਰੈਫਿਕ ਦੇ ਪ੍ਰਦੂਸ਼ਣ ਦਾ ਮਸਲਾ, ਜਿਹੜੇ ਸਲੈਂਸਰ ਮਤਲਬ ਪਟਾਕੇ ਮਾਰਦੇ ਨੇ, ਜਿਹਨੇ ਹਾਰਟ ਦੇ ਮਰੀਜ਼ ਆ ਉਹਨਾਂ ਤੇ ਅਸਰ ਪੈਂਦਾ, ਲੋਕਾਂ ਦੀ ਆਵਾਜਾਈ ਤੇ ਪੈਂਦਾ, ਲੋਕਾਂ ਦੇ ਵੈਸੇ ਵੀ ਅਸਰ ਪੈਂਦਾ ਜਿੰਨੇ ਪਟਾਕੇ ਮਾਰ ਕੇ ਲੰਘਦੇ ਆ। ਤੇ ਉਹਨਾਂ ਦੇ ਅਸੀਂ ਸਲੈਂਸਰ ਲਵਾ ਕੇ ਚਲਾਨ ਕਰਕੇ ਤੇ ਜਿਹੜੇ ਸਲੈਂਸਰ ਨਸ਼ਟ ਕੀਤਾ ਗਿਆ। ਘੱਟੋ ਘੱਟ ਅਸੀਂ ਅੱਜ ਦਸ ਤੋਂ ਬਾਰਾਂ ਜਿਹੜੇ ਆ ਫੁੱਟ ਪਟਾਕੇ ਚਲਾਉਂਦੇ ਸੀ, ਉਹਨਾਂ ਚਲਾਨ ਕੀਤੇ ਗਏ ਨੇ, ਉਹਨਾਂ ਸਲੈਂਸਰ ਨਸ਼ਟ ਕੀਤੇ ਗਏ ਨੇ। ਇਸ ਕਰਕੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਕਿਸੇ ਤਰ੍ਹਾਂ ਦੇ ਜਿਹੜੇ ਵੀ ਪਟਾਕੇ ਪਾਉਂਦੇ ਨੇ ਜਾਂ ਪੋਲਿਊਸ਼ਨ ਫੈਲਾਉਂਦੇ ਨੇ, ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਉਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ। ਸ਼ਹਿਰ ਦੇ ਚੌਂਕਾਂ ਦੇ ਵਿੱਚ ਜਾ ਕੇ ਅਲੱਗ-ਅਲੱਗ ਥਾਵਾਂ ਤੇ ਇਹ ਜਿਹੜਾ ਟ੍ਰੈਫਿਕ ਦੇ ਪ੍ਰਦੂਸ਼ਣ ਦਾ ਮਸਲਾ, ਜਿਹੜੇ ਸਲੈਂਸਰ ਮਤਲਬ ਪਟਾਕੇ ਮਾਰਦੇ ਨੇ, ਜਿਹਨੇ ਹਾਰਟ ਦੇ ਮਰੀਜ਼ ਆ ਉਹਨਾਂ ਤੇ ਅਸਰ ਪੈਂਦਾ, ਲੋਕਾਂ ਦੀ ਆਵਾਜਾਈ ਤੇ ਪੈਂਦਾ, ਲੋਕਾਂ ਦੇ ਵੈਸੇ ਵੀ ਅਸਰ ਪੈਂਦਾ ਜਿੰਨੇ ਪਟਾਕੇ ਮਾਰ ਕੇ ਲੰਘਦੇ ਆ। ਤੇ ਉਹਨਾਂ ਦੇ ਅਸੀਂ ਸਲੈਂਸਰ ਲਵਾ ਕੇ ਚਲਾਨ ਕਰਕੇ ਤੇ ਜਿਹੜੇ ਸਲੈਂਸਰ ਨਸ਼ਟ ਕੀਤਾ ਗਿਆ। ਘੱਟੋ ਘੱਟ ਅਸੀਂ ਅੱਜ ਦਸ ਤੋਂ ਬਾਰਾਂ ਜਿਹੜੇ ਆ ਫੁੱਟ ਪਟਾਕੇ ਚਲਾਉਂਦੇ ਸੀ, ਉਹਨਾਂ ਚਲਾਨ ਕੀਤੇ ਗਏ ਨੇ, ਉਹਨਾਂ ਸਲੈਂਸਰ ਨਸ਼ਟ ਕੀਤੇ ਗਏ ਨੇ। ਇਸ ਕਰਕੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਕਿਸੇ ਤਰ੍ਹਾਂ ਦੇ ਜਿਹੜੇ ਵੀ ਪਟਾਕੇ ਪਾਉਂਦੇ ਨੇ ਜਾਂ ਪੋਲਿਊਸ਼ਨ ਫੈਲਾਉਂਦੇ ਨੇ, ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਉਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ।